ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਿਨਾਂ ਗੈਸ ਜਲਾਏ ਮੈਂਗੋ ਆਈਸ ਕਰੀਮ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਮੈਂਗੋ ਆਈਸ ਕਰੀਮ ਬਣਾਉਣ ਦੇ ਲਈ ਆਪਾਂ ਇੱਥੇ 3 ਅੰਬ ਲਏ ਨੇ। ਤੁਸੀਂ ਆਪਣੀ ਮਰਜ਼ੀ ਨਾਲ ਅੰਬ ਲੈ ਸਕਦੇ ਹੋ, ਜਿੰਨੇ ਮਰਜ਼ੀ, ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਲੈ ਸਕਦੇ ਹੋ ਤੇ ਜਿਹੜੇ ਮਰਜ਼ੀ ਅੰਬ ਲੈ ਸਕਦੇ ਹੋ। ਹੁਣ ਅੰਬਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀਗਾ ਤੇ ਹੁਣ ਇਹਨਾਂ ਨੂੰ ਆਪਾਂ ਸਾਰੇ ਅੰਬਾਂ ਨੂੰ ਛਿੱਲ ਲਵਾਂਗੇ। ਅੰਬ ਆਪਣੇ ਛਿੱਲੇ ਗਏ ਨੇ। ਹੁਣ ਆਪਾਂ ਸਾਰੇ ਅੰਬਾਂ ਦਾ ਪਲਪ ਆ ਜਿਹੜਾ ਉਹ ਕੱਢ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰਾ ਪਲਪ ਕੱਢ ਲੈਣਾ। ਤੁਸੀਂ ਦੇਖ ਸਕਦੇ ਹੋ ਪਲਪ ਆਪਣਾ ਨਿਕਲ ਚੁੱਕਿਆ। ਹੁਣ ਆਪਾਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਵਾਂਗੇ ਗ੍ਰਾਈਂਡ ਕਰਨ ਵਾਸਤੇ। ਆਪਾਂ ਮੈਂਗੋ ਦੀ ਪਿਊਰੀ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਫਾਈਨ ਵਾਲੀ। ਇਹ ਆਈਸਕ੍ਰੀਮ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਿਰਫ 10-15 ਮਿੰਟ ਦੇ ਵਿੱਚ ਆਈਸਕ੍ਰੀਮ ਬਣ ਜਾਂਦੀ ਹੈ, ਇਹਨੂੰ ਕੋਈ ਟਾਈਮ ਨਹੀਂ ਲੱਗਦਾ ਜ਼ਿਆਦਾ। ਇਹ ਆਪਣੀ ਮੈਂਗੋ ਦੀ ਪਿਊਰੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੈ। ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ ਵੱਡੀ ਛਾਨਣੀ ਦੇ ਵਿੱਚ ਪਾ ਕੇ, ਕਿਉਂਕਿ ਜਿਹੜੀਆਂ ਅੰਬ ਦੇ ਵਿੱਚ ਇੰਪਿਉਰਿਟੀਜ਼ ਹੋਣਗੀਆਂ ਉਹ ਸਾਰੀਆਂ ਨਿਕਲ ਜਾਣਗੀਆਂ, ਕਿਉਂਕਿ ਕਈ ਵਾਰ ਅੰਬਾਂ ਦੇ ਵਿੱਚ ਬਾਲ ਵਗੈਰਾ ਹੁੰਦੇ ਨੇ, ਉਹ ਛਾਨਣ ਨਾਲ ਸਾਰੇ ਨਿਕਲ ਜਾਣਗੇ। ਇਹ ਆਈਸਕ੍ਰੀਮ ਬਣਾਉਣ ਦੇ ਲਈ ਆਪਾਂ ਨੂੰ ਕੋਈ ਗੈਸ ਜਲਾਉਣ ਦੀ ਜ਼ਰੂਰਤ ਨਹੀਂ ਹੈ, ਇਹ ਇਨਸਟੈਂਟ ਹੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਜਲਦੀ ਬਣਦੀ ਹੈ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਪਿਊਰੀ ਸੀ ਜਿਹੜੀ ਉਹ ਸਾਰੀ ਛਾਣ ਲਈ ਹੈ। ਹੁਣ ਆਪਾਂ ਇਹਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਲਵਾਂਗੇ। ਤੁਸੀਂ ਸ਼ੀਸ਼ੇ ਵਾਲੇ 'ਚ ਪਾ ਲਓ, ਪਲਾਸਟਿਕ ਵਾਲੇ 'ਚ ਪਾ ਲਓ, ਜਿਹੜੇ 'ਚ ਮਰਜ਼ੀ ਪਾ ਸਕਦੇ ਹੋ, ਜਿਹੜੇ 'ਚ ਤੁਹਾਡੀ ਮਰਜ਼ੀ ਹੈ। ਹੁਣ ਇਹਨੂੰ ਆਪਾਂ 3 ਘੰਟਿਆਂ ਵਾਸਤੇ ਫਰੀਜ਼ਰ ਦੇ ਵਿੱਚ ਰੱਖ ਦਵਾਂਗੇ, ਢੱਕਣ ਬੰਦ ਕਰਕੇ। ਤੇ ਹੁਣ ਇੱਥੇ ਆਪਾਂ ਇੱਕ ਆਈਸ ਟਰੇ ਲਈ ਹੈ। ਆਈਸ ਟਰੇ ਦੇ ਵਿੱਚ ਆਪਾਂ ਦੁੱਧ ਪਾ ਲੈਣਾ। ਦੁੱਧ ਤੁਸੀਂ ਇੱਥੇ ਜਿਹੜਾ ਮਰਜ਼ੀ ਪਾ ਸਕਦੇ ਹੋ, ਗਾਂ ਦਾ ਪਾ ਲਓ, ਮੱਝ ਦਾ ਪਾ ਲਓ, ਜਿਹੜਾ ਮਰਜ਼ੀ ਪਾ ਲਓ। ਇਹਨੂੰ ਆਪਾਂ ਦੁੱਧ ਨਾਲ ਭਰ ਲੈਣਾ। ਦੁੱਧ ਨਾਲ ਭਰ ਕੇ ਆਪਾਂ ਇਸ ਟਰੇ ਨੂੰ ਵੀ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ ਜੰਮਣ ਵਾਸਤੇ। ਓਨੇ ਟਾਈਮ ਵਾਸਤੇ ਹੀ ਰੱਖਾਂਗੇ ਜਿੰਨੇ ਟਾਈਮ ਵਾਸਤੇ ਆਪਾਂ ਅੰਬ ਰੱਖੇ ਨੇ। ਹੁਣ 4 ਘੰਟਿਆਂ ਤੋਂ ਬਾਅਦ ਜਿਹੜੀ ਆਪਾਂ ਆਈਸਕ੍ਰੀਮ ਜਮਾਈ ਸੀਗੀ ਉਹਦੇ ਆਪਾਂ ਪੀਸ ਕਰਕੇ ਵੱਡੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਏ ਸੀਗੇ। ਤੇ ਜਿਹੜੇ ਆਪਾਂ ਆਈਸ ਕਿਊਬ ਬਣਾਏ ਸੀਗੇ ਦੁੱਧ ਦੇ, ਉਹ ਵੀ ਸਾਰੇ ਇਹਦੇ ਵਿੱਚ ਪਾ ਲਵਾਂਗੇ। ਆਪਾਂ ਸਾਰਾ ਸਮਾਨ ਇਕੱਠਾ ਕਰਕੇ ਇਹਦੇ ਵਿੱਚ ਜੱਗ 'ਚ ਪਾ ਲਵਾਂਗੇ।
ਤੇ ਹੁਣ ਇਹਦੇ ਵਿੱਚ ਆਪਾਂ ਅੱਧੀ ਕੌਲੀ ਕਰੀਮ ਦੀ ਪਾਈ ਹੈ, ਫਰੈਸ਼ ਕਰੀਮ ਦੀ। ਤੁਸੀਂ ਜਿਹੜੀ ਮਰਜ਼ੀ ਕਰੀਮ ਪਾ ਸਕਦੇ ਹੋ। ਤੇ ਹੁਣ ਇੱਥੇ ਆਪਾਂ 3 ਚਮਚ ਮਿਲਕ ਪਾਊਡਰ ਦੇ ਪਾਵਾਂਗੇ ਇਹਦੇ ਵਿੱਚ। ਹੁਣ ਇਹਦੇ ਵਿੱਚ ਆਪਾਂ 1 ਕੱਪ ਸ਼ੂਗਰ ਦਾ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ 1 ਕੱਪ ਲਿਆ ਨਾਪ ਕੇ। ਹੁਣ ਆਪਾਂ ਇਹਨੂੰ ਸਾਰੇ ਮਟੀਰੀਅਲ ਨੂੰ ਢੱਕਣ ਲਗਾ ਕੇ ਗ੍ਰਾਈਂਡ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜੀ ਸਾਰੀ ਆਪਣੀ ਆਈਸ ਕਰੀਮ ਸੀਗੀ ਉਹ ਸਾਰੀ ਗ੍ਰਾਈਂਡ ਕਰ ਲਈ ਹੈ। ਤੁਸੀਂ ਜੇ ਜ਼ਿਆਦਾ ਹੀ ਸੌਫਟ ਖਾਣੀ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਇਹਨੂੰ, ਨਹੀਂ ਤਾਂ ਇਹਨੂੰ ਆਪਾਂ ਹੁਣ 1.5 ਘੰਟਾ ਫਰਿੱਜ ਦੇ ਵਿੱਚ ਰੱਖਣਾ ਦੁਬਾਰਾ ਫਰੀਜ਼ਰ ਦੇ ਵਿੱਚ। ਇਹਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ ਤੁਸੀਂ। ਜਿਹੜੇ ਕੁਲਫੀ ਵਾਲੇ ਮੋਲਡ ਆਉਂਦੇ ਹੁੰਦੇ ਨੇ, ਚਾਹੇ ਤੁਸੀਂ ਉਹਨਾਂ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜੇ ਮਰਜ਼ੀ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਰੱਖ ਸਕਦੇ ਹੋ। 1.5 ਘੰਟਾ ਰੱਖ ਲਓ, ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਰੱਖਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਰੱਖ ਸਕਦੇ ਹੋ। ਇਹ ਕੋਈ ਜ਼ਿਆਦਾ ਹਾਰਡ ਨਹੀਂ ਹੁੰਦੀ ਹੈਗੀ, ਇਹ ਸੌਫਟ ਹੀ ਰਹੂਗੀ ਆਈਸ ਕਰੀਮ ਤੁਹਾਡੀ। ਹੁਣ ਇਹਨੂੰ ਆਪਾਂ ਸ਼ੀਸ਼ੇ ਦੇ ਕੰਟੇਨਰ ਦੇ ਵਿੱਚ ਪਾ ਦਿੱਤਾ ਤੇ ਉੱਤੋਂ ਆਪਾਂ ਥੋੜੀ ਜਿਹੀ ਪਿਸਤੇ ਨਾਲ ਇਹਦੀ ਗਾਰਨਿਸ਼ ਕਰ ਦੇਵਾਂਗੇ। ਹੁਣ ਆਪਾਂ ਆਈਸ ਕਰੀਮ ਨੂੰ ਫਰੀਜ਼ਰ ਦੇ ਵਿੱਚ ਜੰਮਣ ਵਾਸਤੇ ਰੱਖ ਦੇਵਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਆਪਾਂ ਆਪਣੀ ਜਿਹੜੀ ਆਈਸ ਕਰੀਮ ਸੀਗੀ ਉਹ ਫਰੀਜ਼ਰ ਦੇ ਵਿੱਚੋਂ ਕੱਢ ਲਈ ਹੈ। ਇਹ ਆਈਸ ਕਰੀਮ ਆਪਾਂ 3 ਘੰਟਿਆਂ ਬਾਅਦ ਬਾਹਰ ਕੱਢੀ ਸੀਗੀ। ਵੈਸੇ 1.5 ਘੰਟਾ ਕਾਫੀ ਹੁੰਦਾ, ਪਰ ਥੋੜਾ ਮੇਰਾ ਟਾਈਮ ਨਹੀਂ ਲੱਗਾ ਸੀ, ਇਸ ਕਰਕੇ ਮੈਂ 3 ਘੰਟਿਆਂ ਬਾਅਦ ਕੱਢੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਈਸ ਕਰੀਮ ਬਣ ਕੇ ਤਿਆਰ ਹੋਈ ਹੈ। ਤੁਸੀਂ ਮੇਰੇ ਕਹੇ ਤੇ ਇੱਕ ਵਾਰ ਇਹਨੂੰ ਆਈਸ ਕਰੀਮ ਨੂੰ ਬਣਾ ਕੇ ਦੇਖਿਓ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਆਈਸ ਕਰੀਮ ਬਣ ਕੇ ਤਿਆਰ ਹੁੰਦੀ ਹੈ ਔਰ ਇਹਦਾ ਕੋਈ ਝੰਜਟ ਵੀ ਨਹੀਂ ਹੈ ਜ਼ਿਆਦਾ, ਇਨਸਟੈਂਟ ਹੀ ਬਣ ਜਾਂਦੀ ਹੈ। ਇਹਨੂੰ ਬਣਾਉਣ ਵਾਸਤੇ ਆਪਾਂ ਨੂੰ ਕੋਈ ਬਹੁਤੀਆਂ ਚੀਜ਼ਾਂ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ, 2-3 ਚੀਜ਼ਾਂ ਨਾਲ ਹੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਆਈਸ ਕਰੀਮ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਆਈਸ ਕਰੀਮ ਕਿੱਦਾਂ ਦੀ ਬਣੀ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।